ਨਾਮ ਡਾਕਟਰ ਰੰਜਨ ਮਲਹੋਤਰਾ, ਮੈਂ ਪ੍ਰਿੰਸੀਪਲ ਹਾਂ ਉਰੇ ਗਿਆਨ ਸਾਗਰ ਡੈਂਟਲ ਕਾਲਜ 'ਚ ਤੇ ਮੇਰੇ ਨਾਲ ਨੇ ਡਾਕਟਰ ਸਿਮਰਜੀਤ ਸਿੰਘ, ਸਾਡੇ over oral and medical radiology ਸਾਡਾ ਡਿਪਾਰਟਮੈਂਟ ਹੁੰਦਾ ਹੈਗਾ, ਉਹਦੇ ਹੈੱਡ ਨੇ। ਤੇ ਐਕਚੁਅਲੀ ਕੀ ਹੈ ਕਿ ਵਰਲਡ ਟੋਬੈਕੋ ਡੇ ਜਿਹੜਾ ਹੈਗਾ, ਇਹ ਹਰ ਸਾਲ ਇਕੱਤੀ ਮਈ ਨੂੰ ਮਨਾਇਆ ਜਾਂਦਾ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਨਾਇਆ ਜਾਂਦਾ, ਪਰ ਇਸ ਵਾਰੀ ਸਾਡੀ ਵੀ ਸਾਡੇ ਜਿਹੜੇ ਉੱਪਰ ਹੈ, ਜਿਹੜੀ ਸਾਡੇ ਇੰਸਟੀਟਿਊਸ਼ਨ ਦੀ ਅਹ, ਜਿਹੜੀ ਸਾਡੀ ਦੇਖਭਾਲ ਕਰਦੀ, ਸਾਡੇ ਸਟੈਂਡਰਡ ਦੇਖਦੀ ਡੈਂਟਲ ਕਾਉਂਸਲ ਆਫ ਇੰਡੀਆ, ਤੇ ਉਹਨਾਂ ਨੇ ਇਸ ਵਾਰ ਕਿਹਾ ਕਿ ਤੁਸੀਂ ਇਸ ਨੂੰ, ਕਿਉਂਕਿ ਤੰਬਾਕੂ ਦਾ ਜਿਹੜਾ ਸੇਵਨ ਹੈਗਾ ਬਹੁਤ ਹੀ ਜਾਨਲੇਵਾ ਬਿਮਾਰੀ ਹੈ, ਕਿ ਤੁਸੀਂ ਇਸ ਨੂੰ ਕੁਝ ਦਿਨਾਂ ਲਈ ਸੈਲੀਬ੍ਰੇਟ ਕਰੋ। ਤਾਂ ਉਹਨਾਂ ਨੇ ਸਾਨੂੰ ਪੰਦਰਾਂ ਦਿਨ ਦਿੱਤੇ ਨੇ, ਵੀਹ ਮਈ ਤੋਂ ਲੈ ਕੇ ਪੰਜ ਜੂਨ ਦੋ ਹਜ਼ਾਰ ਪੱਚੀ ਤੱਕ ਇਹਨੂੰ ਦਿੱਤੇ ਨੇ ਕਿ ਇਸ ਦੇ ਵਿੱਚ ਤੁਸੀਂ ਵਾਰ-ਵਾਰ ਕੁਝ ਨਾ ਕੁਝ ਐਸੇ ਐਸੇ ਕਾਰਜਕ੍ਰਮ ਕਰੋ, ਐਸੇ ਐਸੇ ਜਾਂ ਸਕੂਲਾਂ 'ਚ ਜਾਓ, ਕਿਤੇ ਕੈਂਪ ਲਗਾਓ, ਜੋ ਵੀ ਲਗਾਓ, ਜਿਸ ਦੇ ਨਾਲ ਵੀ ਆਪਾਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਜਿਹੜਾ ਵੀ ਤੰਬਾਕੂ ਦਾ ਸੇਵਨ ਹੈ ਸਾਡੇ ਲਈ ਕਿੰਨਾ ਹਾਨੀਕਾਰਕ ਹੈ ਤੇ ਇਸ ਦੀ ਸਾਨੂੰ ਵਰਤੋਂ ਨਹੀਂ ਕਰਨੀ ਚਾਹੀਦੀ। ਤੇ ਅੱਜ ਇਕੱਤੀ ਮਈ ਹੈਗਾ, ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਅੱਜ ਵੀ ਅਸੀਂ ਡੈਂਟਲ ਕਾਲਜ, ਗਿਆਨ ਸਾਗਰ ਡੈਂਟਲ ਕਾਲਜ ਦੇ ਵਿੱਚ ਅਸੀਂ ਇਹ ਮਨਾਇਆ ਹੈ। ਇਹਦੇ 'ਚ ਅਸੀਂ ਇੱਕ ਤਾਂ ਹੈ, ਅਸੀਂ ਜਿਹੜੇ ਵੀ ਸਾਡੇ ਹੈਲਥ ਵਰਕਰ ਨੇ ਉਹਨਾਂ ਦੇ ਨਾਲ ਅਸੀਂ ਸਾਰਿਆਂ ਨੇ ਸਹੁੰ ਚੱਕੀ ਹੈ ਕਿ ਅਸੀਂ ਆਪਣੇ ਆਪਣੇ ਸਾਡੇ ਨਾਲ ਜਿਹੜਾ ਜਿਹੜਾ ਵੀ ਸਾਡੇ ਨਾਲ ਕੰਟੈਕਟ ਆਉਂਦਾ, ਅਸੀਂ ਉਸ ਨੂੰ ਪ੍ਰੇਰਿਤ ਕਰਾਂਗੇ ਕਿ ਉਹ ਤੰਬਾਕੂ ਦੀ ਆਪਣੀ ਵਰਤੋਂ ਨਾ ਕਰਨ, ਤਾਂ ਕਿ ਉਹ ਆਪਣਾ ਸੁਖੀ ਤੇ ਸੁਚੱਜਾ ਜੀਵਨ ਆਪਣਾ ਬਤੀਤ ਕਰਨ। ਤੇ ਦੂਜਾ ਅਸੀਂ ਉਰੇ ਅਹ, ਅਸੀਂ ਇਸ ਨੂੰ ਕਹਿੰਦੇ ਹਾਂ, ਅਸੀਂ ਵਾਕਾਥੌਨ ਕਹਿੰਦੇ ਹਾਂ, ਅਸੀਂ ਇੱਕ ਰੈਲੀ ਕੱਢੀ ਹੈ ਜਿਹਦੇ ਬੱਚਿਆਂ ਨੇ ਤੇ ਹੈਲਥ ਵਰਕਰਸ ਨੂੰ ਲੈ ਕੇ, ਬੈਨਰ ਦੇ ਲੈ ਕੇ ਕੈਂਪਸ ਦੇ ਵਿੱਚ ਅਸੀਂ ਰਾਊਂਡ ਲਗਾਇਆ ਹੈ, ਤਾਂ ਕਿ ਜਿਹੜਾ ਵੀ ਹੈ ਇਸੀ ਨੂੰ ਪ੍ਰ- ਪ੍ਰੇਰਿਤ ਕਰਦੇ ਹੋਏ ਕਿ ਅਸੀਂ ਤੰਬਾਕੂ ਦਾ ਸੇਵਨ ਕਿਸੇ ਵੀ ਫਾਰਮ 'ਚ ਹੈਗਾ, ਚਾਹੇ ਬੀੜੀ ਹੈ, ਚਾਹੇ ਗੁਟਕਾ ਹੈ, ਜੋ ਵੀ ਹੈ, ਅਸੀਂ ਉਹਦਾ ਸੇਵਨ ਸਾਨੂੰ ਨਹੀਂ ਕਰਨਾ।
ਸਰ, ਇਸ ਤੋਂ ਇਲਾਵਾ ਜਿੱਦਾਂ ਪੰਦਰਾਂ ਤੋਂ ਲੈ ਕੇ ਪੰਦਰਾਂ ਜੂਨ ਤੋਂ ਲੈ ਕੇ ਪੰਜ ਜੂਨ ਤੱਕ ਪ੍ਰੋਗਰਾਮ ਰੱਖਿਆ ਹੈ, ਤਾਂ ਕਿੱਥੇ ਕਿੱਥੇ ਅੱਗੇ ਦੇ ਪ੍ਰੋਗਰਾਮ ਹੋਏ ਆ ਤੇ ਕਿੱਥੇ ਪਹਿਲੇ ਹੋਏ ਨੇ?
ਨਹੀਂ, ਅਸੀਂ ਇੱਕ ਸਕੂਲ ਦੇ ਵਿੱਚ ਵੀ ਕੈਂਪ ਲਗਾਏ ਨੇ, ਇੱਕ ਹੀ ਹੈ ਸ਼ਾਇਦ ਦੋ 'ਚ ਲਗਾਏ ਨੇ ਤੇ ਇੱਕ ਦੀ ਫੈਕਟਰੀ। ਇਸ ਦੇ ਬਾਰੇ ਮੈਂ ਸ਼ਾਇਦ ਕੋਈ ਜਾਣਕਾਰੀ ਡਾਕਟਰ ਸਿਮਰਜੀਤ ਸਿੰਘ ਤੁਹਾਨੂੰ ਦੇ ਪਾਉਣਗੇ ਓਰਲ ਮੈਡੀਸਨ ਤੇ।
ਤੇ ਅੱਗੇ ਵਾਸਤੇ ਕੀ ਪਲਾਨ ਹੈ ਸਰ, ਜਿੱਦਾਂ ਚਾਰ ਪੰਜ ਦਿਨ ਤੋਂ ਪਹਿਲਾਂ?
ਇਹਨਾਂ ਨੇ ਚਾਰ ਪੰਜ ਦਿਨ ਪਏ ਨੇ, ਫਿਰ ਵੀ ਅਸੀਂ ਹੁਣ ਉਹ ਅਹ, ਅਸੀਂ ਆਪਣਾ ਬ੍ਰੈਥ ਐਨਾਲਾਈਜ਼ਰ ਹੈਗਾ, ਜਿਹਦੇ ਨਾਲ ਵੀ ਡਿਜੀਟਲ ਮੋਨੀਟਰਿੰਗ ਹੁੰਦੀ ਹੈ ਕਿ ਉਹਨਾਂ ਦਾ ਐਨਾਲਾਈਜ਼ ਕਰਦੇ ਹਾਂ ਕਿ ਜਿਹੜਾ ਹੈ। ਤੇ ਬਾਕੀ ਇੱਕ ਦੋ ਕੈਂਪ ਵੀ ਸਾਡੇ ਔਨਲਾਈਨ ਪਏ ਨੇ ਸਕੂਲਾਂ ਦੇ ਵਿੱਚ, ਜਿਹੜੇ ਅਸੀਂ ਲਗਾਉਣੇ ਨੇ ਤਾਂ ਕਿ ਅਸੀਂ ਕਰ ਸਕੀਏ।
ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਤੰਬਾਕੂ ਦਾ ਸੇਵਨ ਕਰਦੇ ਉਹਨਾਂ ਵਾਸਤੇ ਕੀ ਹੈ?
ਉਹਨਾਂ ਵਾਸਤੇ ਤਾਂ ਸਿਰਫ ਇੱਕੋ ਹੀ ਮੈਸੇਜ ਹੈ ਕਿ ਭਾਈ ਆਪਾਂ ਜਿਹੜਾ ਹੈ, ਚਾਹੇ ਸਿਗਰਟ ਹੈ, ਚਾਹੇ ਤੰਬਾਕੂ ਹੈ, ਆਪਾਂ ਜਿਸ ਚੀਜ਼ ਵੀ ਸੇਵਨ ਕਰਦੇ ਹਾਂ, ਇਹ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਲੈਣ ਤੋਂ ਪਹਿਲਾਂ ਆਪਾਂ ਵੀ ਕਹਿੰਦੇ ਕਿ ਪੜ੍ਹ ਕੇ ਲਈਏ। ਕੋਈ ਵੀ ਚੀਜ਼ ਹੈ, ਚਾਹੇ ਮਿੱਠੀ ਹੈ, ਚਾਹੇ ਖਾਣ ਦੀ ਚੀਜ਼ ਹੈ, ਅਸੀਂ ਉਹਦੇ ਉੱਪਰ ਲੇਬਲ 'ਤੇ ਪੜ੍ਹ ਕੇ ਦੇਖਦੇ ਹਾਂ ਇਸ ਵਿੱਚ ਕੀ ਕੀ ਹੈਗਾ। ਆਪਾਂ ਜੇ ਧਿਆਨ ਨਾਲ ਦੇਖੀਏ ਤਾਂ ਸਿਗਰਟ ਦੀਆਂ ਡੱਬੀਆਂ 'ਤੇ, ਬੀੜੀ ਦੀ ਡੱਬੀ 'ਤੇ ਜਾਂ ਤੰਬਾਕੂ 'ਤੇ ਵੀ ਉਸ 'ਤੇ ਲਿਖਿਆ ਹੁੰਦਾ ਕਿ ਇਹ ਜਾਨਲੇਵਾ, consumption of tobacco is injurious to health. ਤਾਂ ਸਾਨੂੰ ਥੋੜ੍ਹਾ ਜਿਹਾ ਪਤਾ ਹੁੰਦੇ ਹੋਏ ਵੀ ਅਸੀਂ ਕਈ ਵਾਰ ਇਹ ਚੀਜ਼ਾਂ 'ਚ ਪੈ ਜਾਂਦੇ ਹਾਂ, ਤਾਂ ਸਾਨੂੰ ਨਸ਼ੇ ਦੀ ਇਹ ਬਿਲਕੁਲ ਵੀ ਨਹੀਂ ਕਰਨੀ।
ਮੈਂ ਜੀ doctor Simarjeet Singh, Professor, Head Department Oral Medicine Radiology, Gyan Sagar Dental College। ਅਸੀਂ ਸਾਡੀ ਜਿਹੜੀ ਸੁਪੀਰੀਅਰ ਬਾਡੀ ਹੈ ਡੈਂਟਲ ਕੌਂਸਲ ਆਫ ਇੰਡੀਆ, ਉਹਦੇ ਦਿਸ਼ਾ ਆਦੇਸ਼ ਅਨੁਸਾਰ ਸਾਨੂੰ ਪੰਦਰਾਂ ਦਿਨਾਂ ਦੀ ਮੁਹਿੰਮ ਚਲਾਉਣ ਲਈ ਕਿਹਾ ਗਿਆ ਸੀ ਵਿਸ਼ਵ ਤੰਬਾਕੂ ਰਹਿਤ ਦਿਵਸ 'ਤੇ, ਜਿਹੜੀ ਕਿ ਵੀਹ ਮਈ ਤੋਂ ਲੈ ਕੇ ਪੰਜ ਜੂਨ ਤੱਕ ਅਸੀਂ ਚਲਾਈ ਹੈ। ਇਹਦੇ ਵਿੱਚ ਵੀ ਅਸੀਂ ਦੋ ਟਾਰਗੇਟ ਪੋਪੂਲੇਸ਼ਨ ਮੇਜਰ ਰੱਖੇ। ਦੋ ਟਾਰਗੇਟ ਪੋਪੂਲੇਸ਼ਨ ਮੈਂ ਇਸ ਲਈ ਕਹਿਣਾ ਚਾਹੂੰਗਾ ਕਿ ਇਹ ਉਹ ਜੜ੍ਹਾਂ ਨੇ ਜਿੱਥੋਂ ਤੰਬਾਕੂ ਦੀ ਸ਼ੁਰੂਆਤ ਅਤੇ ਫੈਲਣਾ ਜ਼ਿਆਦਾ ਸ਼ੁਰੂ ਹੁੰਦਾ, ਜਿੰਨਾ ਕੁ ਅਸੀਂ ਐਨਾਲਿਸਿਸ ਕੀਤਾ ਐਜ਼ ਡਾਕਟਰ। ਪਹਿਲੀ ਜੜ੍ਹ ਜੀ ਸਕੂਲਾਂ ਦੇ ਵਿੱਚ। ਸਕੂਲਾਂ ਦੇ ਵਿੱਚ ਅਸੀਂ ਉਹਨੂੰ ਜਾਗਰੂਕਤਾ ਪੈਦਾ ਕਰਨ ਲਈ ਅਤੇ ਸਾਰਿਆਂ ਨੂੰ ਪ੍ਰੇਰਨਾ ਦੇਣ ਲਈ ਅਸੀਂ ਕੈਂਪ ਲਾਏ। ਉੱਥੇ ਅਸੀਂ ਲੈਕਚਰ ਵੀ ਦਿੱਤੇ, ਬੱਚਿਆਂ ਨੂੰ ਅਸੀਂ ਚੀਜ਼ਾਂ ਵੀ ਦੱਸੀਆਂ ਵੀ ਕਿੱਦਾਂ ਸ਼ੁਰੂ ਹੁੰਦੀਆਂ ਨੇ, ਉਹਦੇ ਕੀ ਕੀ ਲੱਛਣ ਨੇ, ਸੋ that ਉਹ ਆਪ ਵੀ ਸਾਡੇ ਕੋਲ ਆ ਕੇ ਆਪਦੇ ਮਾਤਾ ਪਿਤਾ, ਭਰਾ, ਭੈਣ, ਆਪਦੇ ਰਿਸ਼ਤੇਦਾਰ ਜਿਹੜੇ ਵੀ ਇਹ ਚੀਜ਼ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ, ਸਾਡੇ ਕੋਲ ਲੈ ਆਉਣ, ਸੋ that ਅਸੀਂ ਉਹਨਾਂ ਦਾ ਟਾਈਮ ਸਿਰ ਇਲਾਜ ਕਰ ਸਕੀਏ। ਦੂਜੀ ਜਗ੍ਹਾ ਹੁੰਦੀ ਹੈ ਫੈਕਟਰੀਆਂ ਹੋ ਗਈਆਂ ਜਾਂ ਹੋਰ ਕੋਈ ਵੀ ਇੰਡਸਟਰੀ ਹੋ ਗਈ ਜਿੱਥੇ ਬਹੁਤ ਜ਼ਿਆਦਾ ਸਟਰੈਸ ਹੁੰਦਾ ਕਰਮਚਾਰੀਆਂ ਦੇ। ਉਹ ਸਟਰੈਸ ਤੋਂ ਬਚਣ ਲਈ ਉਹ ਇਹ ਸਾਰੇ ਨਸ਼ਿਆਂ ਦੇ ਵਿੱਚ ਨਾ ਚਾਹੁੰਦੇ ਹੋਏ ਵੀ ਕਈ ਵਾਰ ਉਹ ਖਿੱਚੇ ਜਾਂਦੇ। ਸੋ ਅਸੀਂ ਉਹਨਾਂ ਨੂੰ ਵੀ ਦੱਸਿਆ ਕਿ ਇਹਨਾਂ ਤੋਂ ਬਚਾਅ ਕਿੱਦਾਂ ਕੀਤਾ ਜਾ ਸਕਦਾ। ਪਲੱਸ ਸਾਡੇ ਹੋਸਪਿਟਲ ਦੀ ਸ਼ੁਰੂ ਤੋਂ ਹੀ ਇੱਕ ਮੁਹਿੰਮ ਰਹੀ ਹੈ ਕਿ ਅਸੀਂ ਕੈਂਪ ਜਿਹੜੇ ਵੀ ਲਾਉਂਦੇ ਹਾਂ, ਉਹਦੇ ਵਿੱਚ ਕੁਛ ਕੁਛ ਸਾਡੇ ਜਿਹੜੇ ਹੈਗੇ ਆ ਕੁਛ ਡਿਸਕਾਊਂਟ ਰੱਖੇ ਹੋਏ ਨੇ, ਜਿਹੜੇ ਕਿ ਸਮਾਂ ਅਨੁਸਾਰ ਅਸੀਂ ਬਦਲਦੇ ਵੀ ਰਹਿੰਦੇ ਹਾਂ। ਸੋ ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਸਿੱਖਿਆ ਦਿੱਤੀ ਹੈ। ਅਗਰ ਕੋਈ ਤੰਬਾਕੂ ਛੱਡਣਾ ਵੀ ਚਾਹੁੰਦਾ ਹੈ ਤਾਂ ਸਾਡੇ ਕੋਲ ਟੋਬੈਕੋ ਸੈਸੇਸ਼ਨ ਸੈਂਟਰ ਹੈਗਾ। ਉੱਥੇ ਸਾਡੇ ਕੋਲ ਇੱਕ ਮਸ਼ੀਨ ਹੁੰਦੀ ਹੈ ਜਿਹਦੇ ਵਿੱਚ ਜਿਹੜਾ ਬੰਦਾ ਤੰਬਾਕੂ ਦਾ ਸੇਵਨ ਕਰਦਾ, ਉਹਦਾ ਸਾਹ ਬ੍ਰੈਥ ਐਨਾਲਾਈਜ਼ ਕੀਤਾ ਜਾਂਦਾ, ਜਿਹਦੇ 'ਚ ਉਹਦੀ ਰੀਡਿੰਗ ਆ ਜਾਂਦੀ ਹੈ ਕਿ ਉਹਨੂੰ ਕਿੰਨਾ ਕੁ ਫੇਫੜਿਆਂ ਦਾ ਨੁਕਸਾਨ ਹੋ ਚੁੱਕਿਆ, ਕਿੰਨਾ ਕੁ ਬੌਧਿਕ ਨੁਕਸਾਨ। ਸੋ ਉਹ ਇੱਕ ਜਾਗਰੂਕਤਾ ਦਾ ਕੰਮ ਵੀ ਕਰਦਾ, ਪਲੱਸ ਸਾਡੇ ਕੋਲ ਵੀ ਇੱਕ ਅਸਲਾ ਹੋ ਜਾਂਦਾ ਸੋ that ਅਸੀਂ ਉਹਨੂੰ ਸਮਝਾ ਸਕੀਏ ਕਿ ਇੱਥੋਂ ਉਹਨੂੰ ਮੁੜ ਵਾਪਸ ਤੰਦਰੁਸਤ ਜੀਵਨ ਵੱਲ ਕਿੱਦਾਂ।
ਸਰ, ਬੱਚਿਆਂ ਵੱਲੋਂ ਵੀ ਅਲੱਗ ਅਲੱਗ ਤਰ੍ਹਾਂ ਬਣਾ ਕੇ, ਪੋਸਟਰ ਬਣਾ ਕੇ ਲੋਕਾਂ ਨੂੰ।
ਅਸੀਂ ਅੱਜ ਇੱਕ ਵਾਕੇਥੋਨ ਰੈਲੀ ਕੀਤੀ ਸੀਗੀ। ਉਹਦੇ ਵਿੱਚ ਕੀ ਸੀਗਾ, ਪਹਿਲਾਂ ਬੱਚਿਆਂ ਦਾ ਕੰਪੀਟੀਸ਼ਨ ਹੋਇਆ, ਜਿਹਦੇ ਵਿੱਚ ਉਹਨਾਂ ਨੇ ਵੱਖ-ਵੱਖ ਪੋਸਟਰ ਬਣਾਏ। ਫਿਰ ਉਹੀ ਪੋਸਟਰ ਲੈ ਕੇ ਬਾਹਰ ਅਸੀਂ ਸੜਕਾਂ ਦੇ ਉੱਤੇ ਚੱਲੇ ਹਾਂ ਕਾਲਜ ਕੈਂਪਸ ਦੇ ਵਿੱਚ, ਸੋ that ਜਿੰਨੇ ਵੀ ਵਰਕਰ, ਜਿੰਨੇ ਵੀ ਲੋਕੀ ਸਾਨੂੰ ਸੜਕਾਂ 'ਤੇ ਮਿਲਣਗੇ, ਅਸੀਂ ਉਹਨਾਂ ਨੂੰ ਜਾਗਰੂਕ ਕਰ ਸਕੀਏ ਕਿ ਇਹ ਸਾਰੇ ਨਸ਼ਿਆਂ ਦਾ ਕੀ ਕੀ ਸਾਡੇ ਉੱਤੇ ਹਾਨੀਕਾਰਕ ਨੁਕਸਾਨ। ਪਲੱਸ ਅਸੀਂ ਉਹਨਾਂ ਦਾ ਇੱਕ ਸਹੁੰ ਚੁੱਕ ਸਮਾਰੋਹ ਵੀ ਕਰਾਇਆ ਸੀਗਾ, ਜਿਹਦੇ ਵਿੱਚ ਸਾਡੇ ਸਾਰੇ ਕਰਮਚਾਰੀ ਵੀ ਇੰਕਲੂਡਡ ਸੀ, ਪੇਸ਼ੈਂਟ ਵੀ ਸੀਗੇ, ਸੋ that ਇੱਕ ਬੰਦੇ ਨਾਲ ਜੁੜ ਕੇ ਅਗਰ ਦੋ ਪਰਿਵਾਰ ਵੀ ਠੀਕ ਹੋ ਸਕਦੇ ਹੈ, ਤਾਂ ਜੇ ਅਸੀਂ ਸੌ ਬੰਦਾ ਇਕੱਠਾ ਕਰਦੇ ਹਾਂ ਤਾਂ ਅਸੀਂ ਦੋ ਸੌ ਪਰਿਵਾਰਾਂ ਤੱਕ ਪਹੁੰਚ, ਤਾਂ ਇੱਕ ਸਾਡੀ ਇੱਕ ਛੋਟੀ ਜਿਹੀ ਮੁਹਿੰਮ।